ਮੈਂ ਇਹੀ ਕਹਾਂਗਾ ਜਲੰਧਰ ਦੇ ਲੋਕਾਂ ਨੂੰ, ਉਹਨੂੰ ਦੇਖ ਕੇ, ਸੋਚ ਕੇ, ਸਮਝ ਕੇ ਵੋਟ ਦਈਓ। ਜਦ ਮੈਂ ਗੱਲ ਰੱਖਣ ਦੀ ਕੋਸ਼ਿਸ਼ ਕਰਦਾ ਸੀ, ਛੱਤੀਸਗੜ੍ਹ ਦੀਆਂ ਤਾਕਤਾਂ, ਦਿੱਲੀ ਦੀਆਂ ਤਾਕਤਾਂ, ਹਰਿਆਣੇ ਦੀਆਂ ਤਾਕਤਾਂ, ਜਿਹੜੇ ਲੋਕ ਅੱਜ ਮੇਰੇ ਪੰਜਾਬ ਨੂੰ ਘੇਰ ਕੇ ਬੈਠੇ ਆ, ਵਿਧਾਨ ਸਭਾ ਦੇ ਵਿੱਚ ਅਗਰ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ, ਮੈਨੂੰ ਮੌਕਾ ਦਿੰਦੇ ਆ, ਮੈਨੂੰ ਹੁਣ ਕੋਈ ਵੀ ਤਾਕਤਾਂ ਨਹੀਂ ਰੋਕ ਸਕਦੀਆਂ। ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ? ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ, ਜਿਨ੍ਹਾਂ ਇੱਕੀ ਲੋਕਾਂ ਨੇ ਟਿਕਟ ਅਪਲਾਈ ਕੀਤੀ ਹੈ, ਆਮ ਘਰਾਂ ਦੇ ਬੱਚਿਆਂ ਨੇ, ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ? ਪੂਰੇ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਕਹਿੰਦੇ ਦਿੱਤੀ ਹੈ ਤਰਤਾਲੀ ਹਜ਼ਾਰ ਨੌਕਰੀ ਪੂਰੇ ਪੰਜਾਬ ਦੇ ਵਿੱਚ। ਜਲੰਧਰ ਵੈਸਟ ਦੀ ਲਿਸਟ ਲੈ ਕੇ ਜ਼ਰੂਰ ਆਉਣ, ਕਿੰਨੀਆਂ ਨੌਕਰੀਆਂ ਜਲੰਧਰ ਵੈਸਟ 'ਚ ਮਿਲੀਆਂ।
ਕਾਂਗਰਸ ਪਾਰਟੀ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ, ਕਿਉਂਕਿ ਪਿਛਲੇ ਸਮੇਂ ਦੀ ਗੱਲ ਹੋਰ ਸੀ, ਹੈਵੀ ਵੇਟ ਕੈਂਡੀਡੇਟ ਸੀ, ਤਾਂ ਉਹ ਇਲੈਕਸ਼ਨ ਦਾ ਸਿਨੈਰੀਓ ਅਲੱਗ ਸੀ। ਬਾਨਵੇਂ ਸੀਟਾਂ ਜਿਹੜੀਆਂ ਅ, ਪੰਜਾਬ ਦੇ ਜਿਹੜੇ ਮੁਲਾਜ਼ਮ ਵਰਗ ਆ, ਇਹਨਾਂ ਨੇ ਡਟ ਕੇ ਆਮ ਆਦਮੀ ਪਾਰਟੀ ਨੂੰ VOTING ਕੀਤੀ ਸੀ।
ਜਲੰਧਰ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਭਖਣਾ ਸ਼ੁਰੂ ਹੋ ਚੁੱਕਾ ਹੈ ਤੇ ਅੱਜ ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ ਵੱਲੋਂ ਆਪਣੇ ਨਾਮਜ਼ਦਗੀ ਪਰਚਾ ਭਰਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸ਼ੀਤਲ ਅੰਗੁਰਾਲ ਨਾਮਜ਼ਦਗੀ ਪਰਚਾ ਭਰਨ ਵਾਸਤੇ ਆਏ ਹੋਏ ਨੇ। ਉਹਨਾਂ ਦੇ ਨਾਲ ਬੀਜੇਪੀ ਦੇ ਵੱਡੇ ਲੀਡਰ ਮਨੋਰੰਜਨ ਕਾਲੀਆ, ਸੁਸ਼ੀਲ ਰਿੰਕੂ ਤੇ ਹੋਰ ਤਮਾਮ ਬੀਜੇਪੀ ਲੀਡਰਸ਼ਿਪ ਉਹਨਾਂ ਦੇ ਨਾਲ ਮੌਜੂਦ ਸੀ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਨੇ ਵੱਡੇ ਖੁਲਾਸੇ ਕੀਤੇ ਤੇ ਸਿੱਧਾ ਸਿੱਧਾ ਚੈਲੰਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੀਤਾ। ਕੀ ਕੁਝ ਕਿਹਾ ਸ਼ੀਤਲ ਅੰਗੁਰਾਲ ਵੱਲੋਂ, ਸੁਣੋ ਤੁਸੀਂ ਵੀ।
ਹਾਂਜੀ ਸ਼ੀਤਲ, ਵੇਟ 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 ਕਰ ਗਏ ਸੀ ਤੁਸੀਂ, ਕਿਵੇਂ ਦੀ ਤਿਆਰੀ ਚੱਲ ਰਹੀ ਹੈ?
ਸਭ ਤੋਂ ਪਹਿਲੇ ਸਾਰਿਆਂ ਦਾ ਧੰਨਵਾਦ ਕਰਦਾ, ਮੀਡੀਆ ਦੇ ਜਿੰਨੇ ਵੀ ਮੇਰੀਆਂ ਭੈਣਾਂ, ਮੇਰੇ ਦੋਸਤ, ਮੇਰੇ ਮਿੱਤਰ ਇੱਥੇ ਤੁਸੀਂ ਪਿਛਲੇ ਕਾਫੀ ਦੇਰ ਤੋਂ ਖੜੇ ਹੋ ਇੰਨੀ ਗਰਮੀ ਦੇ ਵਿੱਚ, ਤੁਹਾਡਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ। ਔਰ ਅੱਜ ਦੇ ਇਸ ਸ਼ੁਭ ਦਿਹਾੜੇ ਉੱਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਮੇਰੀ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਔਰ ਵੱਡੇ ਭਾਈ ਸਾਹਿਬ ਸੁਸ਼ੀਲ ਰਿੰਕੂ ਜੀ ਐਕਸ ਐਮਪੀ, ਸੁਸ਼ੀਲ ਸ਼ਰਮਾ ਜ਼ਿਲ੍ਹਾ ਪ੍ਰੈਜ਼ੀਡੈਂਟ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ, ਜਿਹਨੇ ਇੱਕ ਛੋਟੇ ਜਿਹੇ ਨਿਮਾਣੇ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ, ਅੱਜ ਪਾਰਟੀ ਨੇ ਟਿਕਟ ਦੇ ਕੇ ਮੈਨੂੰ ਜੋ ਨਵਾਜਿਆ ਤੇ ਮੈਂ ਜੋ ਜ਼ਰੂਰ ਪਾਰਟੀ ਦੀ ਝੋਲੀ 'ਚ ਜਿਹੜੀ ਟਿਕਟ ਜਿੱਤ ਕੇ ਪਾਵਾਂਗਾ। ਔਰ ਅੱਜ ਜਲੰਧਰ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਨਾਲ ਕਿ ਜਿਹੜੀ ਇਹ ਚੋਣ ਹੈ, ਇਸ ਚੋਣ ਦੇ ਵਿੱਚ ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ ਉਹਦਾ ਫੈਸਲਾ ਹੈ। ਇਹ ਕੋਈ ਪਾਰਟੀ ਦੀ ਵੋਟ ਨਹੀਂ ਲੋਕ ਸਮਝ ਕੇ ਪਾਣ। ਲੋਕ ਅੱਜ ਅਠਾਈ ਮਹੀਨਿਆਂ ਦਾ ਝੂਠ, ਔਰ ਦਸ ਸਾਲ ਦੀ ਜਿਹੜੀ ਸੱਚਾਈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ, ਮੈਂ ਇਹੀ ਕਹਾਂਗਾ ਜਲੰਧਰ ਦੇ ਲੋਕਾਂ ਨੂੰ, ਉਹਨੂੰ ਦੇਖ ਕੇ, ਸੋਚ ਕੇ, ਸਮਝ ਕੇ ਵੋਟ ਦਈਓ, ਕਿਉਂਕਿ ਪਹਿਲੇ ਜੋ ਹਾਲਾਤ ਜਲੰਧਰ ਦੇ ਬਣੇ ਆ, ਅੱਜ ਅਸੀਂ ਬਹੁਤ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹਾਂ ਕਿ ਜਲੰਧਰ ਦਾ ਅੱਜ ਨਗਰ ਨਿਗਮ ਤੋਂ ਲੈ ਕੇ ਡੀਸੀ ਆਫਿਸ ਤੇ ਜੋ ਹਾਲਾਤ ਹੈ, ਤੁਸੀਂ ਸਾਰੇ ਮੇਰੇ ਮੀਡੀਆ ਦੇ ਸਾਥੀ ਜਾਣਦੇ ਹੋ, ਪਰ ਅੱਜ ਕਈ ਲੋਕ ਨਹੀਂ ਬੋਲਦੇ ਪਏ। ਤੁਸੀਂ ਦੇਖਿਆ ਕਿ ਜੋ ਸੱਚ ਸੀ, ਜਿੱਦਾਂ ਮੈਨੂੰ ਦਰਦ ਹੈ, ਉਦਾਂ ਹੀ ਮੇਰੇ ਇੱਕ ਕੁਲੀਗ, ਮੇਰੇ ਨਾਲ ਬਹੁਤ ਪਿਆਰ ਕਰਨ ਵਾਲੇ ਡਾਕਟਰ ਅਜੇ, ਜਿਨ੍ਹਾਂ ਨੇ ਦਸ ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਜੋ ਸਰਕਾਰ ਦੀ ਸੱਚਾਈ ਸੀ ਉਹ ਜਨਤਾ ਵਿੱਚ ਲੈ ਕੇ ਆਂਦੀ, ਪਰ ਉਹਨਾਂ ਨੂੰ ਦਬਾਅ ਤੋਂ ਬਾਅਦ ਦੁਬਾਰਾ ਵੀਡੀਓ ਪਾਣੀ ਪਈ। ਇਹੀ ਗੱਲ ਹੈ, ਅੱਜ ਸਾਰੇ ਜਿਹੜੇ ਨੱਬੇ ਐਮਐਲਏ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇਹੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਟਰਨ ਬਾਈ ਟਰਮ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗੂਗੀ ਕਿ ਜਿਹੜਾ ਮੈਂ ਡਿਸੀਜਨ ਲਿਆ ਸੀ ਕਿਸ ਕਰਕੇ ਲਿਆ ਸੀ। ਜੇ ਮੈਂ ਆਪਣੇ ਲੋਕਾਂ ਦੀ ਆਵਾਜ਼ ਨਹੀਂ ਉਠਾ ਸਕਦਾ, ਮੈਂ ਆਪਣੇ ਲੋਕਾਂ ਦੀ ਵਿਧਾਨ ਸਭਾ ਤੇ ਗੱਲ ਨਹੀਂ ਕਰ ਸਕਦਾ, ਜਦ ਮੈਂ ਗੱਲ ਰੱਖਣ ਦੀ ਕੋਸ਼ਿਸ਼ ਕਰਦਾ ਸੀ, ਛੱਤੀਸਗੜ੍ਹ ਦੀਆਂ ਤਾਕਤਾਂ, ਦਿੱਲੀ ਦੀਆਂ ਤਾਕਤਾਂ, ਹਰਿਆਣੇ ਦੀਆਂ ਤਾਕਤਾਂ, ਜਿਹੜੇ ਲੋਕ ਅੱਜ ਮੇਰੇ ਪੰਜਾਬ ਨੂੰ ਘੇਰ ਕੇ ਬੈਠੇ ਆ, ਉਹ ਸਿਰਫ ਤੇ ਸਿਰਫ ਜਿਹੜੀ ਚੀਜ਼ ਸਟਿੱਕ ਲਿਖੀ ਹੁੰਦੀ, ਦਿੱਲੀੋਂ WhatsApp ਤੇ ਜਿਹੜਾ ਮੈਸੇਜ ਆਂਦਾ ਸੀ ਜਾਂ ਸਪੀਕਰ ਸਾਹਿਬ ਵੱਲੋਂ ਜਿਹੜਾ ਮੈਸੇਜ ਆਂਦਾ, ਉਹੀ ਮੈਂਬਰ ਔਰ ਐਮਐਲਏ ਮਿਨਿਸਟਰ ਉਸ ਹਾਊਸ 'ਚ ਬੋਲ ਸਕਦਾ ਸੀ, ਪਰ ਮੈਂ ਉਸ ਚੀਜ਼ ਦੇ ਨਾਲ ਨਹੀਂ ਕੰਪਰੋਮਾਈਜ਼ ਕੀਤਾ। ਇਸ ਕਰਕੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ। ਐਡਾ ਜਿਹੜਾ ਫੈਸਲਾ ਮੈਂ ਸੁਸ਼ੀਲ ਰਿੰਕੂ ਜੀ ਨੇ ਲਿਆ, ਇਹ ਸਿਰਫ ਤੇ ਸਿਰਫ ਆਪਣੇ ਲੋਕਾਂ ਦੇ ਕਰਕੇ। ਹੁਣ ਜਿਹੜਾ ਸਮੇਂ ਹੈ, ਆਪਣੇ ਲੋਕਾਂ ਦੇ ਲਈ ਜ਼ਰੂਰ ਬੋਲਾਂਗਾ ਵਿਧਾਨ ਸਭਾ ਦੇ ਵਿੱਚ। ਅਗਰ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ, ਮੈਨੂੰ ਮੌਕਾ ਦਿੰਦੇ ਆ, ਮੈਨੂੰ ਹੁਣ ਕੋਈ ਵੀ ਤਾਕਤਾਂ ਨਹੀਂ ਰੋਕ ਸਕਦੀਆਂ। ਮੈਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜੋ ਕੇਂਦਰ ਤੋਂ ਜੋ ਪੈਸਾ ਚਾਹੀਦਾ ਵੱਧ ਤੋਂ ਵੱਧ ਲੈ ਕੇ ਬੜੀ ਜਲਦੀ ਜਲੰਧਰ ਦਾ ਜਿਹੜੀ ਕਾਰਪੋਰੇਸ਼ਨ ਇਲੈਕਸ਼ਨ ਆਉਣ ਵਾਲੀ ਹੈ, ਜਲੰਧਰ ਦਾ ਜਿਹੜਾ ਮੇਅਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਬਣੇਗਾ। ਅੱਜ ਜਲੰਧਰ ਦੇ ਲੋਕ ਇਸ ਚੀਜ਼ ਨੂੰ ਸਿਰਫ ਇੰਤਜ਼ਾਰ ਕਰ ਰਹੇ ਆ। ਜਿੱਦਾਂ ਜਲੰਧਰ ਦੇ ਇਸ ਮੇਅਰ ਸਾਹਿਬ ਦੀ ਕੁਰਸੀ ਤੇ ਜਲੰਧਰ ਦੇ ਲੋਕਾਂ ਨੇ ਇੱਕ ਐਸਾ ਇਮਾਨਦਾਰ ਲੜਕਾ ਬਿਠਾ ਦਿੱਤਾ ਜਾਂ ਕੋਈ ਸੇਵਾ ਕਰਨ ਵਾਲਾ, ਤੇ ਮੈਨੂੰ ਪੂਰੀ ਉਮੀਦ ਹੈ ਕਿ ਕੇਂਦਰ ਵੱਲੋਂ ਭੇਜਿਆ ਸਮਾਰਟ ਸਿਟੀ ਦਾ ਜਿਹੜਾ ਪੈਸਾ ਹੈ ਪਹਿਲੇ ਗਲਤ ਹੱਥਾਂ ਦੇ ਵਿੱਚ ਲੱਗਿਆ ਸੀ, ਹੁਣ ਚੰਗੇ ਹੱਥਾਂ 'ਚ ਆ ਕੇ ਜਲੰਧਰ ਸ਼ਹਿਰ ਦੀ ਜਿਹੜੀ ਤਰੱਕੀ ਦਾ ਡ੍ਰੀਮ ਲਿਆ ਸੀ, ਉਸ ਡ੍ਰੀਮ ਨੂੰ ਪੂਰਾ ਕਰਾਂਗੇ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ।
ਕਾਂਗਰਸ ਦੇ ਵੱਲੋਂ
ਮਹਿੰਦਰ ਭਗਤ ਦਾ ਇੱਕ ਬਿਆਨ ਆਉਂਦਾ ਹੈ, ਸਾਫ਼ ਤੌਰ ਤੇ ਕਹਿੰਦੇ ਦਿਖਾ ਰਹੇ, ਕਹਿੰਦੇ ਅ- ਮੈਂ ਜੇ ਜਿੱਤਾਂ ਮੈਂ ਤੇ ਲੋਕਾਂ ਦੇ ਕੰਮ ਹੋਣੇ ਆ। ਯਾਨੀ ਕਿਤੇ ਨਾ ਕਿਤੇ ਲੋਕਾਂ ਨੂੰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਮੈਂ ਜਿੱਤੂੰਗਾ ਤਾਂ ਹੀ ਆਮ ਆਦਮੀ ਪਾਰਟੀ ਸਰਕਾਰ ਕੰਮ ਕਰੂ।
ਇਹਦਾ ਮਤਲਬ ਧਮਕੀ ਉਹਨਾਂ ਦੀ, ਉਹ ਲੋਕਾਂ ਨੂੰ ਧਮਕੀ ਦੇ ਰਹੇ ਆ ਮਹਿੰਦਰ ਭਗਤ ਜੀ। ਮਹਿੰਦਰ ਭਗਤ ਜੀ ਦਾ ਮੈਂ ਨਹੀਂ ਬਾਰ-ਬਾਰ ਨਾਮ ਲੈਣਾ ਚਾਹੁੰਦਾ। ਜਲੰਧਰ ਦੇ ਲੋਕ ਅਗਰ ਉਹਨਾਂ ਨੂੰ ਪਸੰਦ ਕਰਦੇ ਮਾਨਯੋਗ ਸ਼੍ਰੀ ਮਹਿੰਦਰ ਭਗਤ ਜੀ ਅਗਰ ਲੋਕਾਂ ਦੇ ਵਿੱਚ ਵਿਚਰਦੇ ਹੁੰਦੇ ਤੇ ਲੋਕ ਦੋ ਵਾਰੀ ਨਹੀਂ ਨਕਾਰਦੇ। ਜਲੰਧਰ ਦੇ ਲੋਕਾਂ ਨੇ ਦੋ ਵਾਰੀ ਨਕਾਰ ਕੇ ਉਹਨਾਂ ਨੂੰ ਘਰ ਬਿਠਾਇਆ। ਅੱਜ ਉਹ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੰਨੀ ਦੂਰ ਚਲੇ ਗਏ, ਜਲੰਧਰ ਵੈਸਟ ਤੋਂ ਪੰਦਰਾਂ ਕਿਲੋਮੀਟਰ ਦੂਰ ਜਾ ਕੇ ਉਹਨਾਂ ਨੇ ਇੱਕ ਵੱਡਾ ਮਹਿਲ ਲਿਆ। ਉਸ ਮਹਿਲਾਂ ਦੇ ਵਿੱਚ ਗਰੀਬਾਂ ਦੀ ਐਂਟਰੀ ਨਹੀਂ ਹੈ। ਅਗਰ ਸਿਰਫ ਤੇ ਸਿਰਫ ਮੇਰਾ ਕੋਈ ਬੋਲਣਾ ਹੋ ਸਕਦਾ ਕੜਵਾ, ਪਰ ਜਲੰਧਰ ਦੇ ਲੋਕਾਂ ਦੇ ਲਈ ਮੇਰੇ ਮਨ ਦੇ ਵਿੱਚ ਬੜਾ ਦਰਦ ਹੈ। ਉਸ ਦਰਦ ਦੇ ਕਰਕੇ ਅੱਜ ਤੁਹਾਡੇ ਸਾਹਮਣੇ ਬੈਠ ਰਹੇ ਹਾਂ। ਮੈਨੂੰ ਕੋਈ ਲਾਲਚ ਨਹੀਂ ਹੈ ਕਿ ਜਦ ਮੇਰਾ ਕੋਈ ਪਰਿਵਾਰ ਦਾ ਸਿਆਸੀ ਜੀ ਕਰਦਾ ਔਰ ਕੋਈ ਵੱਡੀ ਕੁਰਸੀ ਤੇ ਬੈਠਿਆ ਹੋਵੇ ਤੇ ਮੈਂ, ਇਹ ਉਹੀ ਲੋਕ ਹੈ ਜਿਹੜੇ ਸਿਆਲਕੋਟ ਤੋਂ ਚੱਲ ਕੇ ਆਏ ਸੀ, ਸਾਈਕਲ ਵੀ ਨਹੀਂ ਸੀ, ਕਿੱਦਾਂ ਵੀਹ ਸਾਲਾਂ ਦੇ ਵਿੱਚ ਅੱਜ ਅਰਬਾਂ ਕਰੋੜਾਂ ਰੁਪਏ ਦੇ ਮਹਿਲ ਬਣ ਗਏ। ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ? ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ, ਜਿਨ੍ਹਾਂ ਇੱਕੀ ਲੋਕਾਂ ਨੇ ਟਿਕਟ ਅਪਲਾਈ ਕੀਤੀ ਹੈ, ਆਮ ਘਰਾਂ ਦੇ ਬੱਚਿਆਂ ਨੇ, ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ? ਅੱਜ ਟਿਕਟ ਕਿਹਨੂੰ ਮਿਲੀ ਹੈ? ਜਿਹੜਾ ਅਰਬਪਤੀ ਕਰੋੜਪਤੀ ਕੈਂਡੀਡੇਟ ਉਹ ਮਿਲਿਆ ਪਾਰਟੀ ਨੂੰ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਜਿਹੜੀ ਦਸ ਤਰੀਕ ਲੋਕ ਫੈਸਲਾ ਕਰਨਗੇ, ਉਹ ਝੂਠ ਔਰ ਸੱਚ ਦੇ ਉੱਤੇ ਹੈ। ਜੇ ਮੈਂ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਕਿ ਜੇ ਜਲੰਧਰ ਦੀ ਡਿਵੈਲਪਮੈਂਟ, ਜਲੰਧਰ ਦੇ ਮੁੱਦੇ ਜਿਹੜੇ Bhagwant Mann ਜੀ ਨੇ ਵਾਅਦੇ ਕੀਤੇ ਸੀ, ਅਗਰ ਉਹਨਾਂ ਚੋਂ ਇੱਕ ਵਾਅਦਾ ਵੀ ਪੂਰਾ ਕੀਤਾ ਹੈ, ਅਗਰ ਮੇਰੀ ਕਿਸੇ ਮਾਂ ਨੂੰ ਪੈਸੇ ਮਿਲੇ ਆ, ਮੇਰੀ ਭੈਣ ਨੂੰ ਪੈਸੇ ਮਿਲੇ ਆ, ਤੇ ਜ਼ਰੂਰ ਵੋਟ ਆਮ ਆਦਮੀ ਨੂੰ ਦਈਓ। ਮੈਂ ਨਹੀਂ ਕਹਿੰਦਾ, ਇੱਕ ਮਿੰਟ, ਤਰਤਾਲੀ ਹਜ਼ਾਰ ਨੌਕਰੀ ਪੂਰੇ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਕਹਿੰਦੇ ਦਿੱਤੀ ਹੈ। ਤਰਤਾਲੀ ਹਜ਼ਾਰ ਨੌਕਰੀ ਪੂਰੇ ਪੰਜਾਬ ਦੇ ਵਿੱਚ। ਜਲੰਧਰ ਵੈਸਟ ਦੀ ਲਿਸਟ ਲੈ ਕੇ ਜ਼ਰੂਰ ਆਉਣ, ਕਿੰਨੀਆਂ ਨੌਕਰੀਆਂ ਜਲੰਧਰ ਵੈਸਟ 'ਚ ਮਿਲੀਆਂ। ਉਹ ਤਰਤਾਲੀ ਹਜ਼ਾਰ ਦੇ ਵਿੱਚੋਂ ਤਿੰਨ ਸੌ ਸਤਾਹਠ ਨੌਕਰੀਆਂ ਮੇਰੇ ਹਿੱਸੇ ਦੀਆਂ ਬਣਦੀਆਂ ਜੇ ਆ ਜਾਣ ਛੱਤੀ ਤੋਂ। ਅਗਰ ਇਹਨਾਂ ਨੇ ਇੱਕ ਵੀ ਨੌਕਰੀ ਦਿੱਤੀ ਹੋਵੇ ਤੇ ਮੈਂ ਜ਼ਰੂਰ ਜ਼ਿੰਮੇਵਾਰ। ਝੂਠ ਦਾ ਪੁਲਿੰਦਾ ਇਸ ਕਰਕੇ ਲੋਕ ਪਸੰਦ ਨਹੀਂ ਕਰਦੇ। ਅਗਰ ਡਿਵੈਲਪਮੈਂਟ ਕੀਤੀ ਹੁੰਦੀ, ਅਸੀਂ ਜਦੋਂ ਆਵਾਜ਼ ਉਠਾਉਂਦੇ ਸੀ, ਸੁਸ਼ੀਲ ਰਿੰਕੂ ਕਹਿੰਦਾ ਸੀ ਕਿ ਅੱਜ ਕੂੜੇ ਦਾ ਹਾਲਾਤ ਦੇਖੋ ਕੀ ਆ, ਗੰਦੇ ਪਾਣੀ ਦੇ ਹਾਲਾਤ ਕੀ ਆ, ਸ਼ਾਇਦ ਅੱਜ ਸਾਡੀ ਕੁਰਸੀ ਕਿਤੇ ਹੋਰ ਹੁੰਦੀ। ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਹੀ ਸੁਸ਼ੀਲ ਰਿੰਕੂ ਔਰ ਸ਼ੀਤਲ ਨੂੰ ਇਹ ਫੈਸਲੇ ਲੈਣੇ ਪਏ ਆ। ਇਹਦੇ ਲਈ ਸੰਘਰਸ਼ ਕਰਾਂਗੇ, ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ ਹਰ ਘਰ ਤੱਕ ਪਹੁੰਚਾਵਾਂਗੇ ਕਿ ਜੋ ਧੋਖਾ ਅੱਜ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ, ਇੱਕ ਇੱਕ ਚੀਜ਼ ਦਾ ਜਿਹੜਾ ਡਾਟਾ ਲੋਕਾਂ ਤੱਕ ਲੈ ਕੇ ਜਾਵਾਂਗੇ।
ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਹੜੀ ਕਮਿਟਮੈਂਟ ਕੀਤੀ ਸੀ ਕਿ ਜਦੋਂ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਗਏ ਸਨ, ਤਾਂ ਅੱਜ ਉਹਨਾਂ ਨੇ ਆਪਣੀ ਕਮਿਟਮੈਂਟ ਪੂਰੀ ਕੀਤੀ ਹੈ। ਅੱਜ ਉਹਨਾਂ ਨੂੰ ਟਿਕਟ ਦੇ ਨਾਲ ਜਿਹੜਾ ਨਵਾਜਿਆ ਗਿਆ। ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਔਰ ਅੱਜ ਅਸੀਂ ਨੋਮੀਨੇਸ਼ਨ ਫਾਈਲ ਕੀਤੇ ਹੈ ਬੜੇ ਜੋਸ਼ ਖਰੋਸ਼ ਦੇ ਨਾਲ। ਭਾਰੀ ਜਨਤਾ ਵੈਸਟ ਹਲਕੇ ਦੀ ਜਿਹੜੇ ਲੋਕ ਹਨ, ਉਹਨਾਂ ਦੇ ਨਾਲ ਅੱਜ ਪੂਰੇ ਜੋਸ਼ ਦੇ ਨਾਲ ਰੋਡ ਸ਼ੋਅ ਦੇ ਰਾਹੀਂ ਜਿਹੜਾ ਲੀਡਰਸ਼ਿਪ ਦੇ ਨਾਲ ਜਿਹੜਾ ਨੋਮੀਨੇਸ਼ਨ ਫਾਈਲ ਕੀਤੇ ਆ। ਸੋ ਅੱਜ ਮੈਂ ਦੇਖ ਰਿਹਾ ਕਿ ਬੜੀ ਖੁਸ਼ੀ ਦੀ ਲਹਿਰ ਹੈ ਲੋਕਾਂ ਨੂੰ।
ਰਿੰਕੂ ਜੀ, ਕਾਂਗਰਸ ਪਾਰਟੀ ਨੇ ਸੁਰਿੰਦਰ ਕੌਰ ਨੂੰ ਮੈਦਾਨ 'ਚ ਉਤਾਰਿਆ, ਕਿੱਦਾਂ ਦੇਖਦੇ ਹੋ?
ਚੁਣੌਤੀ ਲੱਗਦੀ?
ਦੇਖੋ, ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ, ਕਿਉਂਕਿ ਪਿਛਲੇ ਸਮੇਂ ਦੀ ਗੱਲ ਹੋਰ ਸੀ, ਹੈਵੀ ਵੇਟ ਕੈਂਡੀਡੇਟ ਸੀ ਤਾਂ ਉਹ ਇਲੈਕਸ਼ਨ ਦਾ ਸਿਨੈਰੀਓ ਅਲੱਗ ਸੀ। ਇਸ ਵਾਰ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਦੀਵਾ ਲੈ ਕੇ ਘਰ ਘਰ ਘੁੰਮ ਕੇ ਕੈਂਡੀਡੇਟ ਲੱਭਿਆ, ਔਰ ਅੱਜ ਜਲੰਧਰ ਵੈਸਟ ਚੋਂ ਕੋਈ ਕੱਦਾਵਰ ਲੀਡਰ ਹੈ ਜਿਹੜਾ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਲਈ ਤਿਆਰ ਨਹੀਂ ਸੀ। ਸੋ ਸਾਡਾ ਕਾਂਗਰਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ।
ਰਿੰਕੂ ਜੀ, ਤੁਸੀਂ ਕਿਹਾ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ। ਕਾਂਗਰਸ ਦਾ ਕੈਂਡੀਡੇਟ ਜਿਹੜਾ ਤੁਹਾਡੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ, ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਚਾਲੀ ਹਜ਼ਾਰ ਵੋਟ ਲੱਗਿਆ।
ਮੈਂ ਪਿਛਲੇ ਇਲੈਕਸ਼ਨ ਦੀ ਗੱਲ ਨਹੀਂ ਕਰ ਰਿਹਾ, ਪਿਛਲੇ ਇਲੈਕਸ਼ਨ ਦਾ ਸ਼ਰਮਾ ਸਾਹਿਬ, ਪਿਛਲੇ ਇਲੈਕਸ਼ਨ ਦਾ ਸਿਨੈਰੀਓ ਅਲੱਗ ਸੀਗਾ। ਉਸ ਵੇਲੇ ਜਿਹੜੀ ਵੋਟ ਸੀਗੀ ਉਹ ਲੋਕ ਸਭਾ ਦੀ ਚੋਣ ਸੀਗੀ, ਦੇਸ਼ ਦੇ ਲਈ ਵੋਟ ਸੀਗੀ। ਇਸ ਵੇਲੇ ਸਾਡਾ ਕਾਂਗਰਸ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਮੁਕਾਬਲਾ ਨਹੀਂ।
Aam Aadmi Party
ਸਾਡਾ ਸਿੱਧਾ ਮੁਕਾਬਲਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੋਕਲ ਸਰਕਾਰ ਆਮ ਆਦਮੀ ਪਾਰਟੀ ਦੇ ਨਾਲ। ਦੇਖੋ, ਕੱਲਾ ਪੁਲਿਸ ਦੇ ਵਿੱਚ ਰੋਸ਼ ਨਹੀਂ ਹੈ, ਕਿਹੜਾ ਡਿਪਾਰਟਮੈਂਟ ਦਾ, ਅੱਜ ਪੰਜਾਬ ਦਾ ਕਿਹੜਾ ਮਹਿਕਮਾ ਹੈ? ਤੁਸੀਂ ਚਾਹੇ ਆਂਗਣਵਾੜੀ ਦੇਖ ਲਓ, ਚਾਹੇ ਤੁਸੀਂ ਐਜੂਕੇਸ਼ਨ ਦੇਖ ਲਓ, ਚਾਹੇ ਤੁਸੀਂ ਆਸ਼ਾ ਵਰਕਰ ਦੇਖ ਲਓ, ਕਿਹਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ। ਅੱਜ ਸਰਕਾਰ ਹੈ ਜਿਹੜੀ ਮੁਲਾਜ਼ਮਾਂ ਦੇ ਪ੍ਰਤੀ, ਇਹ ਉਹੀ ਮੁਲਾਜ਼ਮ ਹੈ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਦੇ ਨਾਅਰੇ ਲਗਾਏ ਸੀਗੇ ਔਰ ਬਾਨਵੇਂ ਸੀਟਾਂ ਜਿਹੜੀਆਂ ਪੰਜਾਬ ਦੇ ਜਿਹੜੇ ਮੁਲਾਜ਼ਮ ਵਰਗ ਆ, ਇਹਨਾਂ ਨੇ ਡਟ ਕੇ ਆਮ ਆਦਮੀ ਪਾਰਟੀ ਨੂੰ VOTING ਕੀਤੀ ਸੀ। ਸੋ ਅੱਜ ਉਹੀ ਮੁਲਾਜ਼ਮ ਵਰਗ ਆ ਜਿਹੜਾ, ਸਿਰਫ ਮੁਲਾਜ਼ਮ ਵਰਗ ਹੀ ਨਹੀਂ, ਅੱਜ ਹਰ ਇੱਕ ਸਮਾਜ ਦਾ ਜਿਹੜਾ, ਖਾਸ ਕਰਕੇ ਮੈਂ ਦਲਿਤਾਂ ਦੀ ਗੱਲ ਕਰਾਂਗਾ, ਦਲਿਤਾਂ ਦੀ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਅੱਜ ਜਿਹੜੀ ਤਿੰਨ ਲੱਖ ਤੋਂ ਵੀ ਵੱਧ ਜਿਹੜੇ ਸਾਡੇ ਸਟੂਡੈਂਟ ਪੜ੍ਹਦੇ ਸੀ, ਅੱਜ ਉਹ ਡ੍ਰੌਪ ਹੋ ਕੇ ਲੱਖ ਤੋਂ ਵੀ ਥੱਲੇ ਆ ਗਈ ਹੈ। ਇਹਦਾ ਸਾਰਾ ਜਿਹੜਾ ਦੋਸ਼ ਹੈ ਇੱਥੋਂ ਦੀ ਲੋਕਲ ਸਰਕਾਰ ਤੇ ਜਾਂਦਾ, ਕਿਉਂਕਿ ਇਹ ਦਲਿਤਾਂ ਦੇ, ਕਿਸਾਨਾਂ ਦੇ, ਵਪਾਰੀਆਂ ਦੇ, ਆਮ ਲੋਕਾਂ ਦੇ ਜਿਹੜੇ ਹੱਕ ਹਕੂਕ ਹੈ ਉਹਨੂੰ ਬਚਾਉਣ ਦੇ ਵਿੱਚ ਅੱਜ ਜਿਹੜੀ ਸਟੇਟ ਸਰਕਾਰ ਹੈ ਬਿਲਕੁਲ ਫੇਲ ਸਾਬਤ ਹੋਈ ਹੈ, ਜਿਹਦਾ ਖਮਿਆਜਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜ਼ੀਰੋ ਤੇਰਾਂ ਜ਼ੀਰੋ ਹੋਏਗਾ, ਤਾਂ ਪੰਜਾਬ ਦੇ ਲੋਕਾਂ ਨੇ ਕਰਕੇ ਦੱਸ ਦਿੱਤਾ। ਹੁਣ ਮੈਂ ਜਲੰਧਰ ਵੈਸਟ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੀ ਥੋੜੀ ਬਹੁਤੀ ਕਸਰ ਰਹਿ ਗਈ ਹੈ, ਕਿਉਂਕਿ ਸਰਕਾਰ ਨੂੰ ਸਿੱਧਾ ਰਸਤਾ ਦਿਖਾਣਾ, ਤਾਂ ਇਹ ਜਿਮਨੀ ਚੋਣ ਦੇ ਵਿੱਚ ਡਟ ਕੇ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਵੋਟਾਂ ਪਾਓ, ਤਾਂ ਕਿ ਕੁੰਭਕਰਨ ਦੀ ਨੀਂਦ ਦੇ ਵਿੱਚੋਂ ਜਿਹੜੀ ਸੁੱਤੀ ਸਰਕਾਰ ਹੈ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਦੇਖੋ, ਦਿਨ ਦਿਨੋਂ ਦਿਨ ਜਿਹੜੇ ਵਪਾਰੀਆਂ ਨੂੰ ਡਰਾਇਆ ਜਾ ਰਿਹਾ, ਖਿਲਾੜੀਆਂ ਨੂੰ ਡਰਾਇਆ ਜਾ ਰਿਹਾ, ਹਰ ਇੱਕ ਨੂੰ ਜਿਹੜਾ ਇੱਥੇ ਡਰਾਇਆ ਜਾ ਰਿਹਾ। ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ, ਨਸ਼ਾ ਜਿਹੜਾ ਦਿਨ ਪ੍ਰਤੀ ਦਿਨ ਵੱਧ ਰਿਹਾ, ਇੱਥੇ ਜੂਏ ਚਕਾਰੀਆਂ, ਲਾਟਰੀਆਂ, ਸਰਕਾਰ ਦੀ ਰਹਿਨੁਮਾਈ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਜੂਏਦਾਰ ਲਾਟਰੀਆਂ ਦਾ ਜਿਹੜਾ ਧੰਦਾ ਹੋ ਰਿਹਾ। ਔਰ ਜਲੰਧਰ ਦੇ ਲੋਕ ਹੈ ਜਿਹੜੇ ਵੈਸਟ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ ਚਲਦਾ ਕਰਕੇ ਇੱਕ ਵਾਰੀ ਫੇਰ ਜਿਹੜਾ ਇਹਨਾਂ ਨੂੰ ਕੁੰਭਕਰਨ ਦੀ ਨੀਂਦ ਦੇ ਵਿੱਚੋਂ ਜ਼ਰੂਰ ਜਗਾਉਣਗੇ।
ਸੁਸ਼ੀਲ ਜੀ, ਅੰਗੂਰਾਲ ਨੂੰ ਤਾਂ ਇਹ ਵੀ ਜਤਾਇਆ ਜਾ ਸਕਦਾ ਸੀ ਕਿ ਪਾਰਟੀ ਜਿਹੜੀ ਹੈ, ਜੋ ਪੰਜਾਬ ਸਰਕਾਰ ਹੈ, ਇਹਨਾਂ ਦੇ ਉੱਤੇ ਕੋਈ ਪਰਚਾ ਨਾ ਦਰਜ ਕਰ ਦੇਵੇ।
ਦੇਖੋ, ਸਾਡੇ ਜਿਹੜੇ ਸੋਰਸਿਸ ਹਨ ਪੰਜਾਬ ਪੁਲਿਸ ਦੇ ਵਿੱਚ, ਕਾਫੀ ਸਮੇਂ ਤੋਂ ਜਦੋਂ ਦੀ ਸ਼ੀਤਲ ਅੰਗੁਰਾਲ ਉਹਨਾਂ ਨੇ ਆਮ ਆਦਮੀ ਪਾਰਟੀ ਛੱਡੀ ਹੈ, ਤਾਂ ਇਹਨਾਂ ਦੇ ਖਿਲਾਫ ਕਿੰਨੀਆਂ ਕਨਸੋਆਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਸੀ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਗੈਰ ਕਾਨੂੰਨੀ ਪਰਚੇ ਦੇ ਵਿੱਚ ਇਨਵੋਲਵ ਕੀਤਾ ਜਾ ਸਕਦਾ। ਸੋ ਇਸ ਕਰਕੇ ਕਿਉਂਕਿ ਜਦੋਂ ਇਹ ਪਤਾ ਲੱਗਿਆ ਕਿ ਇਹਨਾਂ ਨੂੰ ਕੈਂਡੀਡੇਟ ਬਣਾਇਆ ਜਾ ਰਿਹਾ, ਤਾਂ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਜਿਹੜਾ, ਉਹਨਾਂ ਦੇ ਉੱਤੇ ਸਰਕਾਰ ਦਾ ਬੜਾ ਦਬਾਅ ਹੈ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਵੇਂ ਸਰਕਾਰ ਦਾ ਦਬਾਅ ਹੈ, ਪਰ ਪੁਲਿਸ ਨੇ ਜਿਹੜੀ ਹਜੇ ਤੱਕ ਕੋਈ ਨਜਾਇਜ਼ ਕਾਰਵਾਈ ਨਹੀਂ ਕੀਤੀ। ਮੈਂ ਇਹਦਾ ਇਹਦੇ ਕਰਕੇ ਪੁਲਿਸ ਦਾ ਜਿੱਥੇ ਧੰਨਵਾਦ ਵੀ ਕਰਨਾ ਚਾਹੁੰਦਾ ਔਰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਇਲੈਕਸ਼ਨ ਆ, ਫੇਅਰ ਇਲੈਕਸ਼ਨ ਹੋਵੇ, ਇਹ ਸਰਕਾਰੀ ਇਲੈਕਸ਼ਨ ਨਾ ਬਣੇ।
ਸਰ, ਬੀਤੇ ਦਿਨੀ ਸਰ ਸ਼ੀਤਲ ਜੀ, ਬੀਤੇ ਦਿਨੀ ਤੁਹਾਡੇ ਇੱਕ
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਰਿੰਕੂ ਜੀ? ਰਿੰਕੂ ਜੀ, ਰਿੰਕੂ ਜੀ, ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਪਬਲਿਕ ਦੇ ਵਿੱਚ?
ਦੇਖੋ, ਪਬਲਿਕ ਦੇ ਵਿੱਚ ਤਾਂ ਸਿਰਫ ਇੱਕੋ ਹੀ ਮੁੱਦਾ ਹੈ, ਮੇਨ ਮੁੱਦਾ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਇਹਦਾ ਤੁਸੀਂ ਢਾਈ ਸਾਲ ਦਾ ਕਾਰਜਕਾਲ ਦੇਖ ਲਓ ਕਿ ਹਜੇ ਤੱਕ ਜਲੰਧਰ ਵੈਸਟ ਹਲਕਾ ਸੀਵਰੇਜ, ਪੀਣ ਵਾਲੇ ਪਾਣੀ ਔਰ ਸਟਰੀਟ ਲਾਈਟ ਤੋਂ ਹੀ ਬਾਹਰ ਆ ਸਕਿਆ। ਦੋ ਸਾਲ ਤੋਂ ਲਗਾਤਾਰ ਇਸ ਸਰਕਾਰ ਦੀ ਅਣਗਹਿਲੀ ਕਰਕੇ ਜਿਹੜਾ, ਕਿਉਂਕਿ ਨਗਰ ਨਿਗਮ ਵੀ ਨਹੀਂ ਇਹ ਬਣਾ ਸਕੇ, ਤਾਂ ਜਿਹਦੇ ਕਰਕੇ ਅੱਜ ਸਾਰੇ ਸ਼ਹਿਰ ਦੇ ਹਾਲਾਤ ਬੁਰੇ ਆ। ਪਰ ਜਲੰਧਰ ਵੈਸਟ ਕਿਉਂਕਿ ਇੱਥੇ ਇਲੈਕਸ਼ਨ ਆ, ਇਹਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ। ਬਸਤੀਆਂ ਦੇ ਵਿੱਚ, ਚਾਹੇ ਬਸਤੀ ਸ਼ੇਖ, ਬਸਤੀ ਦਾਨਿਸ਼ਮੰਦਾ, ਬਸਤੀ ਬਾਵਾ ਖੇਲ, ਬਸਤੀ ਗੁਜਾ, ਸਾਰੇ ਪਾਸੇ ਜਿਹੜੇ ਸੀਵਰ ਦੀ ਜਿਹੜੀ ਬੁਰੀ ਵਿਵਸਥਾ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਢਾਈ ਸਾਲਾਂ ਦੀ ਜਿਹੜੀ ਕਾਰਜ ਪ੍ਰਣਾਲੀ ਹੈ, ਇਹਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਜਿਹੜਾ ਡਟ ਕੇ ਲੋਕ ਵੋਟ ਕਰਨਗੇ।
ਸ਼ੀਤਲ ਜੀ, ਲੋਟਸ ਆਪਰੇਸ਼ਨ ਨੂੰ ਲੈ ਕੇ ਤੁਸੀਂ ਐਫ I R ਦਰਜ ਕਰਵਾਈ ਸੀ।
ਤੇ ਰਿੰਕੂ ਜੀ, ਜਿਹੜਾ ਤੁਸੀਂ ਕੇਸਿਸ ਦੀ ਗੱਲ ਕੀਤੀ, ਤੁਹਾਨੂੰ ਹਲੇ ਵੀ ਇਹ ਡਰ ਹੈਗਾ ਕਿ ਕੇਸ ਕੋਈ ਹੋ ਸਕਦਾ ਹੈ ਸ਼ੀਤਲ ਜੀ ਤੇ, ਜਿਹੜੀ ਤੁਸੀਂ ਬਾਰ-ਬਾਰ ਗੱਲ ਕਰਦੇ ਹੋ?
ਦੇਖੋ, ਇਸ ਗੱਲ ਦੀ ਮੈਂ ਸ਼ੰਕਾ ਤੋਂ ਹਜੇ ਨਾ ਨਹੀਂ ਕਰ ਸਕਦਾ, ਪਰ ਫਿਰ ਵੀ ਮੈਂ ਡੀਜੀਪੀ ਸਾਹਿਬ ਨੂੰ ਵੀ ਪਰਸਨਲੀ ਬੇਨਤੀ ਕੀਤੀ ਸੀ ਕਿ ਇਸ ਤਰ੍ਹਾਂ ਦੀ ਕੋਈ ਨਜਾਇਜ਼ ਕਾਰਵਾਈ ਨਾ ਹੋਵੇ। ਦੇਖੋ, ਸਰਕਾਰਾਂ ਆਣੀਆਂ ਜਾਣੀਆਂ, ਸਰਕਾਰ ਕਿਸੇ ਦੀ ਵੀ ਆ ਸਕਦੀ ਹੈ, ਪਰ ਪੁਲਿਸ ਮਹਿਕਮੇ ਨੂੰ ਆਪਣਾ ਕੰਮ ਹੈ ਜਿਹੜਾ ਉਹ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਕਰਨਾ ਚਾਹੀਦਾ।
ਰਿੰਕੂ ਜੀ,
ਜਿਹੜੇ ਕਾਂਗਰਸ ਦੇ ਲੀਡਰ ਤੇ ਬਾਕੀ ਜਿਹੜੇ ਲੀਡਰ ਕਹਿੰਦੇ ਰਹੇ ਨੇ ਕਿ ਵੈਸਟ ਦੜੇ ਸੱਟੇ ਦੀ ਇੱਕ ਗੱਲ ਬੜੀ ਦੇਰ ਤੋਂ ਉਹ ਤੁਹਾਡਾ ਦੋਨਾਂ ਦਾ ਸਪੈਸ਼ਲੀ ਨਾਂ ਲਿੱਤਾ ਜਾ ਰਿਹਾ।
ਉਹਦੇ ਤੇ ਜਲੰਧਰ ਲੋਕ ਹੁਣ ਕਿੱਦਾਂ ਚੱਲਦੇ ਪਏ?
ਲੋਕ ਸਭਾ ਪੋਲ ਵਿੱਚ ਵੀ ਚੰਨੀ ਜੀ ਕੁਝ ਲੀਡਰਸ ਦੀ ਪੋਸਟਰ ਦਿਖਾ ਕੇ ਨਾਂ ਲੈਂਦੇ ਸੀ, ਉਹਦੇ ਤੇ ਕੀ ਰਿਐਕਸ਼ਨ?
ਬਾਕੀ ਹਲਕਿਆਂ ਚ ਬਾਕੀ ਹਲਕੇ।
ਦੇਖੋ, ਚੰਨੀ ਸਾਹਿਬ ਕਹਿ ਰਹੇ ਸੀ ਕਿ ਜਾਂ ਮੈਂ ਰਹਾਂਗਾ ਜਾਂ ਨਸ਼ਾ ਰਹੇਗਾ। ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਉਹ, ਹਜੇ ਤੱਕ ਤਾਂ ਕੋਈ ਇਦਾਂ ਦੀ ਇਦਾਂ ਦੀ ਗੱਲਬਾਤ ਇਦਾਂ ਦੀ ਗੱਲਬਾਤ ਇਹਨਾਂ ਨੇ ਹਜੇ ਤੱਕ ਕੀਤੀ ਨਹੀਂ ਕੋਈ। ਤਾਂ ਇੱਥੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਖੈਰ ਚੰਨੀ ਸਾਹਿਬ ਦਾ ਤੇ ਸਵਾਲ ਹੀ ਬਿਲਕੁਲ ਗਲਤ ਹੈ, ਕਿਉਂਕਿ ਨਾ ਤਾਂ ਉਹ ਸਰਕਾਰ ਦੇ ਵਿੱਚ ਹੈ, ਨਾ ਹੀ ਉਹਨਾਂ ਦੇ ਹੱਥ ਕੋਈ ਐਸੀ ਕੋਈ ਰਿਮੋਟ ਹੈ ਜਿਹਦੇ ਨਾਲ ਉਹ ਸਰਕਾਰੀ ਤੰਤਰ ਠੀਕ ਕਰ ਸਕਣ।
ਜਿਓ।
ਇਹ ਸਾਰਾ ਨਸ਼ਾ, ਚਕਾਰੀ, ਗੁੰਡਾਗਰਦੀ ਹੈ, ਇਹ ਸਰਕਾਰ ਦੀ ਆੜ ਦੇ ਵਿੱਚ ਹੋ ਰਹੀ ਹੈ, ਜਿਹਦੀ ਜ਼ਿੰਮੇਵਾਰੀ ਸੌ ਪਰਸੈਂਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ।
ਕਿੰਨੀ ਕੁ ਲੀਡ ਨਾਲ ਜਿੱਤ
ਰਿੰਕੂ ਜੀ, ਰਿੰਕੂ ਜੀ,
ਅੰਗੁਰਾਲ ਜੀ, ਅੰਗੁਰਾਲ ਜੀ, ਇੱਕ ਸੈਕਿੰਡ, ਤੁਹਾਨੂੰ ਇੱਕ ਸਵਾਲ।
ਹਾਸਲ ਕਰੋਗੇ, ਕੀ ਲੱਗਦਾ ਤੁਹਾਨੂੰ?
ਮਹਿੰਦਰ ਭਗਤ ਜੀ ਨੇ ਕਿਹਾ ਹੈ ਕਿ ਤੁਸੀਂ ਜਿਹੜਾ ਆਪਣੀ ਸੀਟ ਤੋਂ ਰਿਜ਼ਾਈਨ ਕੀਤਾ ਸੀ, ਤੁਹਾਡਾ ਕੋਈ ਨੈਤਿਕ ਰਾਈਟ ਨਹੀਂ ਹੈ ਕਿ ਤੁਸੀਂ ਉਸ ਤੋਂ ਕੋਈ, ਤੁਸੀਂ ਆਪਣੇ ਲੋਕਾਂ ਨੂੰ ਬਿਟਰੇ ਕੀਤਾ, ਤੁਸੀਂ ਰਿਜ਼ਾਈਨ ਕੀਤਾ। ਇਹਦੇ ਤੇ ਤੁਹਾਡਾ ਕੀ ਕਹਿਣਾ?
ਭੈਣ ਜੀ, ਮੈਂ ਇਹਦੇ ਤੇ ਮੈਂ ਜਵਾਬ ਦੇਣਾ ਚਾਹਾਂਗਾ ਪਲੀਜ਼। ਇਹ ਮੇਰਾ ਛੋਟਾ ਵੀਰ ਹੈ, ਅਸੀਂ ਦੋਨਾਂ ਨੇ ਰਿਜ਼ਾਈਨ ਕੀਤਾ। ਸਾਡਾ ਜਿਹੜਾ ਰਿਜ਼ਾਈਨ ਹੈ ਇਸ ਕਰਕੇ ਹੈ ਕਿ ਅਸੀਂ ਜਲੰਧਰ ਦੇ ਲੋਕਾਂ ਦੀ ਲੜਾਈ ਲੜਨਾ ਚਾਹੁੰਦੇ ਆ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ। ਇਹਦਾ ਹਜੇ ਢਾਈ ਸਾਲ ਦਾ ਟੈਨਿਓਰ ਬਾਕੀ ਹੈ, ਇਹ ਹਜੇ ਸਰਕਾਰ ਇੰਜੋਏ ਕਰ ਸਕਦਾ ਸੀ। ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ, ਮੈਂ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਚਾਹੇ ਉਹ ਜਿੱਤ ਕੇ ਚਾਹੇ ਹਾਰ ਕੇ, ਢਾਈ ਸਾਲ ਮੈਂ ਵੀ ਸਰਕਾਰ ਦੇ ਵਿੱਚ ਇੰਜੋਏ ਕਰ ਸਕਦਾ ਸੀ। ਪਰ ਮਹਿੰਦਰ ਭਗਤ ਜੀ ਇਸ ਗੱਲ ਦਾ ਜਵਾਬ ਦੇਣ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਕਿਉਂ ਛੱਡੀ ਹੈ? ਕਿਉਂਕਿ ਤਿੰਨ ਵਾਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੰਤਰੀ ਰਹੇ ਆ, ਬੜੇ ਹਾਇਰ ਪੋਸਟਾਂ ਤੇ ਰਹੇ ਆ, ਕਿਸੇ ਤਰ੍ਹਾਂ ਦਾ ਕੋਈ ਕੰਮ ਜਲੰਧਰ ਦੇ ਲਈ, ਜਲੰਧਰ ਵੈਸਟ ਹਲਕੇ ਦੇ ਲਈ ਭਗਤ ਪਰਿਵਾਰ ਨਹੀਂ ਕਰ ਸਕਿਆ। ਔਰ ਜਦੋਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਫੈਸਲਾ ਲੈ ਲਿਆ ਕਿ ਇਸ ਵਾਰ ਟਿਕਟ ਹੈ ਜਿਹੜੀ ਇਹ ਭਗਤ ਪਰਿਵਾਰ ਤੋਂ ਬਾਹਰ ਕਿਸੇ ਹੋਰ ਨੂੰ ਦੇਣੀ ਹੈ, ਤਾਂ ਉਹਨੂੰ ਦੇਖਦੇ ਹੋਏ ਆਪਣੇ ਪਰਿਵਾਰ ਨੂੰ।